ਕਾਪ ਕੁਨ ਵੇਲੇ ਕਾਪ ਕੁਨ ਵੇਲੇ ਕੱਚਾ ਘੜਾ ਬਣਿਆ, ਮੈਨੂੰ ਕੁਝ ਅਫਸੋਸ ਨਾ ਕੱਚਿਆ ਵੇ।
ਕਾਪ ਕੁਨ ਵੇਲੇ ਕੱਚਾ ਘੜਾ ਬਣਿਆ, ਮੈਨੂੰ ਕੁਝ ਅਫਸੋਸ ਨੀ ਕੱਚਿਆ ਏ।
ਤੇਰੇ ਕੱਚ ਦੀ ਨਹੀਂ, ਤੇਰੇ ਕੱਚ ਦੀ ਨਹੀਂ ਪਰਵਾਹ ਮੈਨੂੰ, ਮੈਂ ਤੇ ਆਪਣੇ ਪੱਕ ਨੂੰ ਰੱਖਿਆ ਵੇ।
ਤੇਰੇ ਕੱਚ ਦੀ ਪਰਵਾਹ ਮੈਨੂੰ, ਤੇ ਮੈਂ ਆਪਣੇ ਪੱਕ ਨੂੰ ਰੱਖਿਆ।
ਤੇਰੇ ਕੱਚ ਦੀ ਨਹੀਂ ਪਰਵਾਹ ਮੈਨੂੰ, ਮੈਂ ਤਾਂ ਆਪਣੇ ਪੱਕ ਨੂੰ ਰੱਖਿਆ।
ਧੱਕੇ ਪੈਣਗੇ, ਧੱਕੇ ਪੈਣਗੇ ਦੋਹੀ ਜਹਾਨਾਂ ਅੰਦਰ, ਜਿਹੜਾ ਯਾਰ ਦੇ ਕੌਲ ਤੋਂ ਨਸਿਆ ਵੇ। ਯਾਰੀ ਲਾ ਕੇ, ਯਾਰੀ ਯਾਰੀ ਲਾ ਕੇ ਪੂਰ ਚੜਾਵਣੀ ਓਏ, ਇਹ ਤੇ ਸਭ ਕੁਛ ਉਸਤਾਦ ਨੇ ਦੱਸਿਆ ਵੇ।
ਯਾਰੀ ਲਾ ਯਾਰੀ ਲਾ ਕੇ ਪੂਰ ਚੜਾਵਣੀਏ, ਇਹ ਤਾਂ ਸਭ ਕੁਛ ਉਸਤਾਦ ਨੇ ਦੱਸਿਆ ਏ।
ਇੱਕ ਮੇਰਾ ਕਲਾਮ ਆ ਰਿਹਾ ਹੈ, ਮੈਂ ਸੋਹਣੀ ਤੇ ਘੜੇ ਦੇ ਅਨਵਰ ਸਾਹਿਬ ਸਵਾਲ ਜਵਾਬ ਲਿਖੇ ਨੇ। ਜਦੋਂ ਸਭ ਤੋਂ ਪਹਿਲਾਂ ਸੋਹਣੀ ਨੇ ਘੜਾ ਚੁੱਕ ਕੇ ਟਣਕਾ ਕੇ ਵੇਖਿਆ ਕਿ ਕਿਤੇ ਕੱਚਾ ਨਾ ਹੋਵੇ, ਤਾਂ ਘੜਾ ਕਹਿੰਦਾ, ਮਾਲਕਾ ਜ਼ਬਾਨ ਦੇ, ਮੈਂ ਸੋਹਣੀ ਨਾਲ ਦੋ ਗੱਲਾਂ ਕਰਨੀਆਂ ਨੇ। ਕਹਿੰਦਾ, ਸੋਹਣੀਏ ਇੱਥੇ ਹੀ ਰੱਖ ਦੇ ਅੱਜ, ਨਾ ਅੱਜ ਮੈਂ ਪਾਰ ਲੱਗਾ ਤੇ ਨਾ ਤੈਨੂੰ ਪਾਰ ਲਾਵਾਂ। ਕਹਿੰਦੀ ਵੀ ਕੱਚਿਆ ਕਿਉਂ? ਕਹਿੰਦਾ, ਕਮਲੀਏ ਮੈਂ ਕਿਤੇ ਅੱਜ ਕੱਚਾ, ਮੈਂ ਤਾਂ ਰੋਜ਼ ਹੀ ਕੱਚਾ ਹੁੰਦਾ ਸੀ, ਤੈਨੂੰ ਮੈਂ ਥੋੜੀ ਪਾਰ ਲਗਾਉਂਦਾ ਸੀ, ਤੈਨੂੰ ਤੇਰਾ ਸਿਦਕ ਤੇਰਾ ਯਕੀਨ ਪਾਰ ਲਾਉਂਦਾ ਸੀ। ਕਿਉਂਕਿ ਪੀਰ ਤਾਂ ਰਸਤਾ ਦੱਸਦਾ ਹੈ, ਮਿਹਨਤ ਤਾਂ ਆਪਣੇ ਆਪ ਨੂੰ ਹੀ ਕਰਨੀ ਪੈਂਦੀ ਹੈ।
ਤਾਂ ਉੱਥੇ ਕੀ ਜਿਹੜੇ ਸੱਚੇ ਆਸ਼ਿਕ ਹੁੰਦੇ ਨੇ ਕਦੇ ਬਦਦੁਆ ਨਹੀਂ ਦਿਆ ਕਰਦੇ ਅਨਵਰ ਸਾਹਿਬ, ਕਦੇ ਬਦਦੁਆ ਨਹੀਂ ਦਿੰਦੇ। ਤਾਂ ਜਦੋਂ ਸੋਹਣੀ ਕਹਿੰਦੀ ਪਰ ਮੈਂ ਪੱਕਾ ਇਰਾਦਾ ਲੈ ਕੇ ਆਈ ਹਾਂ, ਮੈਂ ਪਿੱਛੇ ਮੁੜਨ ਵਾਲੀ ਨਹੀਂ, ਤਾਂ ਕੱਚਾ ਘੜਾ ਲੈ ਕੇ ਤੁਰ ਪਈ। ਤਾਂ ਉੱਥੇ ਮੈਂ ਉਸ ਸਮੇਂ ਦਾ ਵਰਣਨ ਕੀਤਾ, ਜਦੋਂ ਖੁਰਨ ਲੱਗਿਆ ਘੜਾ ਤੇ ਡੁੱਬਣ ਲੱਗੀ ਸੋਹਣੀ, ਸੋਹਣੀ ਦੇ ਵਾਲ ਪਾਣੀ ਤੇ ਵਿਛ ਗਏ, ਐਦਾਂ ਵਿਛ ਜਾਂਦੇ ਨੇ ਪਾਣੀ ਦੇ ਵਾਲ। ਉਹ ਤਸਵੀਰ ਖਿੱਚੀ ਹੈ ਮੈਂ, ਮੈਂ ਸਿਰਫ ਚਾਰ ਲਾਈਨਾਂ ਸੁਣਾਉਂਗਾ। ਤਾਂ ਘੜਾ ਕਹਿੰਦਾ ਸੋਹਣੀ ਨੂੰ ਜਦੋਂ ਦੋਨੋਂ ਡੁੱਬਣ ਲੱਗੇ, ਕਹਿੰਦਾ ਸੋਹਣੀਏ ਜ਼ਰਾ ਗੌਰ ਫਰਮਾਇਓ, ਕੱਚੇ ਖੁਰ ਨਾ ਸੀ ਲੈ ਖੁਰ ਗਿਆ। ਮਰਨ ਨੂੰ ਕੀ ਟਾਈਮ ਲੱਗਦਾ ਅਨਵਰ ਸਾਹਿਬ? ਕੱਚੇ ਖੁਰ ਨਾ ਸੀ ਲੈ ਖੁਰ ਗਿਆ, ਖਿੰਡ ਚੱਲੇ ਨੇ ਸੋਹਣੀਏ ਵਾਲ ਤੇਰੇ। ਕੱਚੇ ਖੁਰ ਨਾ ਸੀ ਲੈ ਖੁਰ ਗਿਆ, ਕੱਚੇ ਖੁਰ ਨਾ ਸੀ ਲੈ ਖੁਰ ਗਿਆ, ਹਾਏ ਕੱਚੇ ਖੁਰ ਨਾ ਸੀ ਲੈ ਖੁਰ ਗਿਆ, ਖਿੰਡ ਚੱਲੇ ਨੇ ਸੋਹਣੀਏ ਵਾਲ ਤੇਰੇ। ਦਿਲਸ਼ਾਦ ਕੱਚਾ ਚਾਹੇ ਸੀ ਪੱਕਾ, ਪਰ ਡੁੱਬਿਆ ਹਾਂ ਮੈਂ ਨਾਲ ਤੇਰੇ। ਤਾਂ ਸੋਹਣੀ ਕੀ ਕਹਿੰਦੀ? ਕਹਿੰਦੀ ਵੇ ਘੜਿਆ, ਕਿੰਨੀ ਸੋਹਣੀ ਗੱਲ ਹੈ ਜਿਹੜੀ ਸੋਹਣੀ ਨੇ ਜਵਾਬ ਦਿੱਤਾ ਉਹ ਸੁਣਿਓ। ਤਾਂ ਤਾਂ ਸੋਹਣੀ ਕੀ ਕਹਿੰਦੀ ਹੈ? ਘੜੇ ਨੇ ਡੋਬ ਦਿੱਤੀ ਕੱਚਾ ਘੜਾ ਨੇ। ਸੋਹਣੀ ਕੱਚੇ ਜਿਹਨੇ ਡੋਬੀ, ਜਿਹਦੇ ਸਹਾਰੇ ਠਿੱਲੀ, ਉਹ ਡੋਬ ਰਿਹਾ ਹੈ। ਤੇ ਦੁਆ ਕੀ ਦੇ ਰਹੀ ਹੈ? ਮੇਰੇ ਨਾਲ ਡੁੱਬਾ ਧੰਨਵਾਦ ਤੇਰਾ, ਰੱਬ ਰੱਖੇ ਸਲਾਮਤਾਂ ਤੇਰੀਆਂ ਵੇ, ਸ਼ਾਲਾ ਜੰਨਤਾਂ ਵਿੱਚ ਤੇਰੇ ਹੋਣ ਵਾਸੇ, ਬਸ ਇਹੋ ਦੁਆਵਾਂ ਮੇਰੀਆਂ ਵੇ। ਕਹਿੰਦੀ ਵੇ ਘੜਿਆ ਤੂੰ ਜੰਨਤਾਂ ਨੂੰ ਜਾਵੇਂ। ਤਾਂ ਕੀ ਕਹਿੰਦਾ ਸ਼ਾਇਰ? ਪਰਵੇਜ਼ ਬਾਬਾ ਜੀ ਗੱਲ ਸੁਣਿਓ ਪੰਜ ਸੌ ਰੁਪਏ। ਤਾਂ ਸੋਹਣੀ ਨੂੰ ਇਸ਼ਕ ਨੇ ਸੋਹਣਾ ਕੀਤਾ, ਸੀ ਉਹ ਕੁੜੀ ਕਵਾਰੀ।
ਸੋਹਣੀ ਨੂੰ ਇਸ਼ਕ ਨੇ ਸੋਹਣਿਆ ਕੀਤਾ, ਨਹੀਂ ਤੇ ਸੀ ਉਹ ਕੁੜੀ ਕੁਆਰੀ।
ਮਹਿਵਾਲ ਮਹਿਵਾਲ ਵਿੱਚ ਨੂਰ ਮੁਹੰਮਦੀ ਡਿਠੜਾ, ਤਾਈਓ ਛਾਲ ਚਨਾ ਵਿੱਚ ਮਾਂ।
ਮਹੀਵਾਲ ਵਿੱਚ ਨੂਰ ਮੁਹੰਮਦੀ ਡਿਠੜਾ, ਤਾਈਓ ਉਹਨੇ ਛਾਲ ਚਨਾ ਵਿੱਚ ਮਾਰ।
ਤਾਂ ਸੋਹਣੀ ਕੀ ਕਹਿੰਦੀ? ਸੁਣ ਵੇ ਮਿੱਟੀ ਦੇ ਘੜਿਆ, ਤੇਰਾ ਕੀ ਮੈਂ ਕਰਾਂ ਇਤਵਾਰ, ਵੇ ਤੂੰ ਇਸ਼ਕ ਸਮੁੰਦਰ ਕੀ ਤਰਨਾ, ਵੇ ਤੂੰ ਦੋ ਛੱਲਾਂ ਦੀ ਮਾਰ।